ਸੋ ਕਹ ਹਟਲ ਗੁਰ ਸੇਵੀਐ ਹਨਿਸ ਸਹਜ ਸੁਭਾਈ ਦਰਸ਼ਨ ਪਰਸ ਐ ਗੁਰ ਕੈ ਜਨਮ ਮਰਨ ਦੁਖ ਜਾਇ ਹੋਵੈ ਸਿਫਤ ਖਸਮ ਦੀ ਨੂਰ ਅਰਸਾ ਕੁਰਸਾ ਛੱਟੀ ਆ ਤੁਧ ਡਿਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦਾ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਸਤਨਾਮ ਵਾਹਿਗੁਰੂ ਸਾਹਿਬ ਜੀ ਜਤ ਸਰੀ ਮਹੱਲਾ ਪੰਜਵਾ ਸ਼ੰਤ ਘਰ ਪਹਿਲਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਲੋਕ ਦਰਸ਼ਨ ਪਿਆਸੀ ਦੇ ਨਸਰਤ ਚਿਤਵੰ ਅਨ ਦਿਨ ਨੀਤਾ ਖੋਲ ਕਪਟ ਗੁਰ ਮਹਿਲਿਆ ਨਾਨਕ ਹਰ ਸੰਗ ਮੀਤ ਦਰਸਨ ਪਿਆਸੀ ਦਿਨ ਸਰਤ ਚਿਤਵੰ ਅਨ ਦਿਨ ਨੀਤਾ ਖੋਲ ਕਪਟ ਗੁਰ ਮੇ ਲੀਆ ਨਾਨਕ ਹਰ ਸੰਗ ਮੀਤ ਸ਼ੰਤ ਸੁਣ ਯਾਰ ਹਮਾਰੇ ਸਜਣ ਇਕ ਕਰੂੰ ਬੇਨਤੀਆ ਤਿਸ ਮੋਹਨ ਲਾਲ ਪਿਆਰੇ ਹਾ ਫਿਰੋ ਖੋ ਜੰਤੀਆ ਤਿਸ ਦਸ ਪਿਆਰੇ ਸਿਰ ਧਰੀ ਉਤਾਰੇ ਇਕ ਭੋਰੀ ਦਰਸ਼ਨ ਦੀ ਜਾ ਨੈਣ ਹਮਾਰੇ ਪ੍ਰ ਰੰਗ ਰੰਗਾਰੇ ਇਕ ਤਿਲ ਪੀਨਾ ਤੇਰੀ ਜ ਪ੍ਰਵਸਯੋ ਮਨ ਲੀਨਾ ਜਿਉ ਜਲਮੀਨਾ ਚਾਤ੍ਰਿਕ ਜਿਵਤ ਸੰਤਿਆ ਜਨ ਨਾਨਕ ਗੁਰਪੁਰ ਪਾਇਆ ਸਗਲੀ ਤਖਾ ਬੁਝੰਤਿਆ ਯਾਰ ਵੇ ਪ੍ਰਹਿਬੇ ਸਖੀਆਂ ਮੂ ਕਹੀ ਨ ਜਹੀਆ ਯਾਰ ਵੇ ਹਿਕ ਢੂ ਹਿਕ ਚਾੜੇ ਹਾ ਕਿਸ ਚਤੇ ਹੀਆ ਹਿਕ ਢੂ ਹਿਕ ਚਾੜੇ ਅਨੇਕ ਪਿਆਰੇ ਨਿਤ ਕਰਦੇ ਭੋਗ ਬिलास ਤੀਨਾ ਦੇਖ ਮਨ ਚਾਉ ਉਠੰਦ ਹਾ ਕਦ ਪਾਈ ਗੁਣ ਤਸ ਜਿਨੀ ਮੈਂਡਾ ਲਾਲ ਰਿਝਾਇਆ ਹਾ ਤਿਸ ਆਗੇ ਮਨ ਡੇਹੀਆ ਨਾਨਕ ਕਹਿ ਸੁਣ ਬਿਨ ਸੁਹਾਗਣ ਮੂੰ ਦਸ ਦਿਖਾ ਪਿਰ ਕੇ ਹਿਆ ਯਾਰ ਵੇ ਪਿਰ ਆਪਨ ਭਾਣਾ ਕਿਸਨੀ ਚੰਦਾ ਯਾਰ ਵੇ ਤਰਾਵਿਆ ਲਾਲਨ ਮੂੰ ਦਸ ਦਸੰਦ ਲਾਲਨ ਤੈ ਪਾਇ ਆਪ ਗਵਾਇਆ ਜੈ ਤਨ ਭਾਗ ਮਥਾਣੇ ਬਾਹ ਪਕੜ ਠਾਕੁਰ ਹਉ ਕਹਿ ਧੀ ਗੁਣ ਅਵਗਣਨਾ ਪਛਾਣੇ ਗੁਣ ਹਰਤ ਪਾਇ ਰੰਗ ਲਾਲ ਬਣਾਇ ਤਿਸ ਹਭ ਕੇ ਸੁਹੰਦਾ ਜਨ ਨਾਨਕ ਧੰ ਸੁਹਾਗਣ ਸਾਈ ਜਿਸ ਸੰਗ ਭਤਾਰ ਵਸੰਦਾ ਯਾਰ ਵੇ ਨੇਤ ਸੁਖ ਸੁਖੇਂਦੀ ਸਾ ਮੈਂ ਪਾਈ ਵਰ ਲੋੜੀਂਦਾ ਆਇਆ ਵਜੀਵਾ ਧਾਈ ਮਹਾ ਮੰਗਲ ਰਹਿਸthia ਫਿਰ ਦਿਆਲ ਸਦ ਨਵ ਰੰਗਿਆ ਵੜ ਭਾਗੇ ਪਾਇਆ ਗੁਰ ਮਿਲਾਇਆ ਹਾਦ ਕੈ ਸਤ ਸੰਗਿਆ ਆਸਾ ਮਨਸ ਸਗਲ ਪੂਰੀ ਪ੍ਰੇ ਅੰਕ ਅੰਕ ਮਿਲਾਈ ਬਿਨਵੰਤ ਨਾਨਕ ਸੁਖ ਸੁਖੇਂਦੀ ਸਾ ਮ ਗੁਰ ਮਿਲ ਪਾਈ ਆਸਾ ਮਨਸਾ ਸਗਲ ਪੂਰੀ ਪ੍ਰਿਆ ਅੰਕ ਅੰਕ ਮਿਲਾਈ ਬੇਨਵੰਤ ਨਾਨਕ ਸੁਖ ਸੁਖੇਂਦੀ ਸਾ ਮ ਗੁਰ ਮਿਲ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤਸਰੀ ਮਹਿਲਾ ਪੰਜਵਾਂ ਸ਼ੰਤ ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਦਰਸ਼ਨ ਪਿਆਸੀ ਦਿਨ ਸਰਾਤ ਚਿਤਵੋਂ ਅਨ ਦਿਨ ਨੀਤ ਖੋਲ ਕਪਟ ਗੁਰ ਮੇਲੀ ਆ ਨਾਨਕ ਹਰ ਸੰਗ ਮੀਤ ਗੁਰੂ ਪਿਆਰ ਵਾਲਿਓ ਅੱਜ ਦਾ ਪਾਵਨ ਮੁਖਵਾਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਪਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਜਦ ਸ੍ਰੀ ਰਾਗ ਅੰਦਰ ਸ਼ਾਂਤ ਰੂਪ ਵਿੱਚ ਪਾਵਨ ਅੰਗ 703 ਅਤੇ 4 ਉੱਤੇ ਸੁਭਾਏਮਾਨ ਸਤਿਗੁਰ ਪਤਸ਼ਕ ਨੇ ਬੇ ਭਾਈ ਮੈਂ ਉਸ ਪਿਆਰੇ ਦੇ ਦਰਸ਼ਨਾਂ ਵਾਸਤੇ ਦਿਨ ਰਾਤ ਪਿਆਸੀ ਸੀ ਤੇ ਜਦੋਂ ਦਰਸ਼ਨਾਂ ਦੀ ਪਿਆਸ ਸੀ ਤੇ ਮੈਂ ਦਿਨ ਰਾਤ ਉਸ ਨੂੰ ਚੇਤਾ ਕਰਨਾ ਸ਼ੁਰੂ ਕੀਤਾ ਹਰ ਵੇਲੇ ਉਸ ਨੂੰ ਯਾਦ ਕਰਨਾ ਸ਼ੁਰੂ ਕੀਤਾ ਤੇ ਜਦੋਂ ਯਾਦ ਕੀਤਾ ਚਿਤ ਵਿਆ ਪੁਕਾਰਿਆ ਤੇ ਮਾਲਕ ਨੇ ਕਿਰਪਾ ਕੀਤੀ ਮੇਰੇ ਸਤਿਗੁਰੂ ਨੇ ਮੇਰੇ ਭਰਮ ਦੇ ਸਾਰੇ ਕਿਵਾੜ ਖੋਲ ਦਿੱਤੇ ਤੇ ਮਿਹਰ ਕਰਕੇ ਮੇਰੇ ਪਿਆਰੇ ਪ੍ਰੀਤਮ ਦਾ ਮਿਲਾਪ ਕਰਾ ਦਿੱਤਾ ਕਿਉਂਕਿ ਗੁਰੂ ਹੀ ਹੈ ਜਿਹੜਾ ਕਿ ਭਰਮ ਦੇ ਦਰਵਾਜ਼ੇ ਤੋੜ ਕੇ ਖੋਲ ਕੇ ਉਸ ਪਿਆਰੇ ਦਾ ਮਿਲਾਪ ਕਰਾ ਸਕਦਾ ਏ ਅਵਸਥਾ ਬਣਾ ਲਈਏ ਕੇਸੋ ਕੇਸੋ ਕੂਕੀਐ ਨਾ ਸੋਇਐ ਅਸਾਰ ਰਾਤ ਦਿਵਸ ਕੇ ਕੂਕਨੇ ਕਭੂ ਕਿਸੁ ਨੇ ਪੁਕਾਰਦੇ ਦਨ ਰਾਤ ਪੁਕਾਰਿਏ ਯਾਦ ਕਰੀਏ ਕਦੇ ਨਾ ਕਦੇ ਤਾਂ ਸਾਡੀ ਵੀ ਪੁਕਾਰ ਸੁਨੇਗਾ ਜੇ ਪਸ਼ਵਾਂ ਦੀਆਂ ਪੰਛੀਆਂ ਦੀਆਂ ਪੁਕਾਰਾਂ ਸੁਣਦਾ ਏ ਤੇ ਸਾਡੇ ਕਿਉਂ ਨਹੀਂ ਸੁਨੇਗਾ ਗੁਰੂ ਨੂੰ ਯਾਦ ਕਰੀਏ ਪੁਕਾਰਿਏ ਗੁਰੂ ਦੀ ਰਹਿਮਤ ਨਾਲ ਉਸ ਪਿਆਰੇ ਦਾ ਮਲਾਪ ਹਾਸਲ ਕਰਕੇ ਜੀਵਨ ਨੂੰ ਸਵਾਰੀਏ ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ ਦੇ ਜੀ ਹੋਈਆਂ ਭੁੱਲਾਂ ਦੇਖਿਮਾ ਵਾਹਿਗੁਰੂ ਜੀ ਕਾ ਖਾਲਸਾ よろしくキ願いします。